ਜ਼ਿੰਦਗੀ ਦੇ ਕੂਲੇ ਤੇ ਨਰਮ ਪਲ। ਇਸ ਕਹਾਣੀ ਦੇ ਲੇਖਕ ਨੇ ਗੁਰਚਰਨ ਚਾਹਲ ਭੀਖੀ ਜੀ। ਸੁਣੋ ਮੇਰੀ ਆਵਾਜ਼। ਉਹ ਦੋ ਭਰਾ ਸਨ, ਗੇਂਦਾ ਤੇ ਮਾੜਾ, ਜਮਾਂਦਰੂ ਅੰਨ੍ਹੇ। ਬੱਸ ਅੱਡੇ 'ਤੇ ਖਲੋਣ ਵਾਲੀਆਂ ਬੱਸਾਂ ਵਿੱਚ ਭੀਖ ਮੰਗਦੇ। ਸਾਰਾ ਦਿਨ ਮੰਗਦੇ, ਸ਼ਾਮ ਨੂੰ ਮੁਸਾਫਰਖਾਨੇ ਵਿੱਚ ਬੋਰੀਆਂ ਦੇ ਤੱਪੜ ਉੱਤੇ ਲੈ ਕੇ ਰਾਤ ਕੱਟ ਲੈਂਦੇ। ਗੋਂਦਾ ਸੀ ਮੰਗਣ ਦਾ ਢਲ ਢੰਗ ਬਿਲਕੁਲ ਅੱਡ, ਜਿਵੇਂ ਲੋਕਾਂ ਦੀਆਂ ਜੇਬਾਂ ਵਿੱਚੋਂ ਡਰਾ ਕੇ ਪੈਸੇ ਕਢਵਾ ਰਿਹਾ ਹੋਵੇ, ਜਾਂ ਫਿਰ ਜਿਵੇਂ ਉਹ ਆਪਣੇ ਲਈ ਨਾ ਮੰਗ ਰਿਹਾ ਹੋਵੇ। ਭੀਖ ਮੰਗਣ ਲਈ ਉਹ ਕਿਸੇ ਅੱਗੇ ਥੋੜ੍ਹਾ ਜਿੰਨਾ ਵੀ ਨਹੀਂ ਸੀ ਝੁਕਣਾ ਚਾਹੁੰਦਾ। ਬੱਸ ਦੀ ਅਗਲੀ ਬਾਰੀ ਵਿੱਚ ਟੋਹ-ਟੋਹ ਕੇ ਚੜ੍ਹ ਕੇ ਉਹ ਇੱਕ ਵਾਰ ਹੇਠਾਂ ਉਤਾਂਹ ਅੱਖਾਂ ਘੁਮਾਉਂਦਾ, ਜਿਵੇਂ ਉਹ ਮੰਗਣ ਲਈ ਤਕੜੇ ਸ਼ਬਦ ਲੱਭ ਰਿਹਾ ਹੋਵੇ। ਲੈ ਬਈ ਭਰਾਵੋ, ਬੋਹਣੀ ਦਾ ਟਾਈਮ ਹੈ, ਦਿਓ ਕੋਈ ਚਾਰ ਆਨੇ, ਚਾਹ ਦਾ ਕੱਪ ਪੀਣਾ। ਲੋ ਬਈ, ਹੈ ਕੋਈ ਕਰਮਾਂ ਵਾਲਾ? ਉਹਦਾ ਲਹਿਜਾ ਇਸ ਤਰ੍ਹਾਂ ਹੁੰਦਾ ਜਿਵੇਂ ਸਾਰਿਆਂ ਨੂੰ ਨਿਕਰਮੇ ਕਹਿ ਕੇ ਗਾਲ ਦੇ ਰਿਹਾ ਹੋਵੇ। ਹੈ ਬਈ ਕੋਈ ਰੱਬ ਦਾ ਬੰਦਾ? ਮੈਂ ਕਿਹਾ ਦਾਤਾ ਜੀ, ਚੰਗਾ ਫਿਰ ਚੁਆਨੀ ਨਹੀਂ ਪੰਜੀ ਹੀ ਦੇ ਦਿਓ, ਕੋਈ ਕਰਮਾਂ ਵਾਲਾ। ਮੈਂ ਕਿਹਾ ਜੇ ਪੰਜੀ ਵੀ ਨਹੀਂ ਤਾਂ ਨਵਾਂ ਪੈਸਾ ਹੀ ਦੇ ਦਿਓ, ਬੋਹਣੀ ਦਾ ਟਾਈਮ ਹੈ, ਤੜਕੇ ਤੜਕੇ। ਇਉਂ ਬੋਲਦਾ ਬੋਲਦਾ ਉਹ ਬੱਸ ਦੀ ਪਿਛਲੀ ਬਾਰੀ ਵਾਲੇ ਪਾਸੇ ਜਾ ਰਹਿੰਦਾ। ਉੱਥੋਂ ਉਹ ਫਿਰ ਪਿਛਾਂਹ ਮੁੜ ਕੇ ਖੜੋਂਦਾ, ਅੱਖਾਂ ਉਤਾਂਹ ਹੇਠਾਂ ਘੁਮਾਉਂਦਾ, ਉਸਦੇ ਮੱਥੇ 'ਤੇ ਤਿਉੜੀਆਂ ਉੱਭਰਦੀਆਂ। ਮੈਂ ਕਿਹਾ ਜੀ, ਸਾਰੇ ਹੀ ਇੱਕੋ ਪਿੰਡ ਦੇ ਬਹਿ ਗਏ ਮੋਟਰ 'ਚ? ਉਹ ਜਿਵੇਂ ਲੋਕਾਂ 'ਤੇ ਵਿਅੰਗ ਕੱਸਦਾ। ਮੈਂ ਕਿਹਾ ਦਿਓਗੇ ਕੋਈ ਦਾਤਾ ਜੀ? ਜਿਹਦੇ ਦਿਲ 'ਚ ਧਰਮ ਹੈ, ਉਹ ਮੰਗਣ ਲੱਗਿਆਂ ਕਿਸੇ ਨੂੰ ਅਸੀਸ ਨਾ ਦਿੰਦਾ। ਬੱਸ ਵਿੱਚ ਬੈਠੀਆਂ ਸਵਾਰੀਆਂ ਸਿਰਫ ਮੁਸਕਰਾਉਂਦੀਆਂ, ਜਿਵੇਂ ਉਹਦੇ ਰੁੱਖੇ ਬੋਲਾਂ ਅੱਗੇ ਮੁਸਕਰਾਉਣਾ ਹੀ ਜਾਇਜ਼ ਹੋਵੇ। ਥੋੜ੍ਹੀ ਦੇਰ ਉਹ ਖੜੋਂਦਾ, ਕੁਝ ਸੋਚਦਾ, ਫਿਰ ਬੁੱਲ੍ਹਾਂ 'ਤੇ ਉਂਗਲੀ ਨਾਲ ਤੂੰਬਾ ਵਜਾਉਂਦਾ, ਤੁੰਗਲੁੰਗ ਤੁੰਗਲੁੰਗ। ਤੂੰਬੇ ਪਿੱਛੋਂ ਉਹ ਮੱਝ ਦੇ ਰਿੰਗਣ ਦੀ ਆਵਾਜ਼ ਕੱਢਦਾ, ਦੋਹਾਂ ਹੱਥਾਂ ਦਾ ਘੁੱਗੂ ਬਣਾ ਕੇ ਕੋਇਲ ਬੁਲਾਉਂਦਾ ਤੇ ਫਿਰ ਜਿਵੇਂ ਕਿਸੇ ਖੁਸ਼ੀ ਨਾਲ ਉਹ ਬੱਸ ਦਾ ਇੱਕ ਚੱਕਰ ਹੋਰ ਲਾਉਂਦਾ, ਜਿਵੇਂ ਉਸ ਨੂੰ ਹੁਣ ਪੂਰੀ ਆਸ ਹੋਵੇ, ਉਸਨੇ ਮਿਹਨਤ ਦੀ ਕਮਾਈ ਉਗਰਾਹੁਣੀ ਹੋਵੇ। ਪਰ ਇਸ ਚੱਕਰ ਵਿੱਚ ਵੀ ਉਹ ਉਦਾਸ ਹੀ ਹੁੰਦਾ, ਕੋਈ ਉਸ ਨੂੰ ਭੀਖ ਨਾ ਦਿੰਦਾ। ਪਤਾ ਨਹੀਂ ਅੱਜ ਕਿਸੇ ਭੈੜੀ ਬੂਥੀ ਵਾਲੇ ਦਾ ਮੂੰਹ ਦੇਖਿਆ, ਰੋਟੀ ਨਹੀਂ ਨਸੀਬ ਹੋਣੀ ਅੱਜ। ਤੇ ਉਹ ਹੈਂਕੜ ਵਿੱਚ ਜਿਵੇਂ ਬੱਸ ਦੀਆਂ ਸਾਰੀਆਂ ਸਵਾਰੀਆਂ ਨੂੰ ਠੋਕਰ ਮਾਰ ਕੇ ਬੱਸ ਵਿੱਚੋਂ ਉਤਰ ਜਾਂਦਾ। ਬੱਸ ਦੀਆਂ ਸਵਾਰੀਆਂ ਉਹਦੀ ਹਾਰ 'ਤੇ ਹੱਸ ਪੈਂਦੀਆਂ। ਬੱਸ ਦਾ ਕੋਈ ਕੰਡਕਟਰ ਸ਼ਾਇਦ ਉਸਦੀ ਉਦਾਸੀ ਤਾੜ ਜਾਂਦਾ ਤੇ ਝੋਲੇ ਵਿੱਚ ਹੱਥ ਮਾਰ ਕੇ ਕੋਈ ਛੋਟਾ ਸਿੱਕਾ ਉਹਦੇ ਕੁੜਤੇ ਦੀ ਜੇਬ ਵਿੱਚ ਸੁੱਟ ਦਿੰਦਾ। ਪਰ ਗੁੱਸੇ 'ਚ ਗੇਂਦਾ ਉਸ ਨੂੰ ਵੀ ਅਸੀਸ ਨਾ ਦਿੰਦਾ। ਬਸ ਉਹ ਮੂੰਹ 'ਚ ਬੁੜਬੁੜਾਈ ਜਾਂਦਾ, ਬੜੇ ਅੱਜ ਕੱਲ੍ਹ ਦੇ ਲੋਕ ਸੂਮ ਐ, ਪੈਸਿਆਂ ਨੂੰ ਗੰਢਾਂ ਦੇ ਕੇ ਰੱਖਦੇ ਐ। ਤੇ ਉਹ ਹੌਲੀ-ਹੌਲੀ ਤੁਰਦਾ ਤੁਰਦਾ ਨੇੜੇ ਖੜ੍ਹੀ ਬੱਸ ਕੋਲ ਜਾ ਕੋਲ ਜਾਂਦਾ, ਜਿਸ ਵਿੱਚ ਉਸਦਾ ਭਰਾ ਭੀਖ ਮੰਗ ਰਿਹਾ ਹੁੰਦਾ। ਅੰਨ੍ਹੇ ਮੁਥਾਜ ਨੂੰ ਇੱਕ ਪੈਸਾ, ਅੱਖਾਂ ਵਾਲਿਓ ਤੁਹਾਡੇ ਪੁੱਤ ਜਿਉਣ। ਉਸਦਾ ਭਰਾ ਉਹਨੂੰ ਲੋਕਾਂ ਅੱਗੇ ਰੀ-ਰੀ ਕਰਦਾ ਲੱਗਦਾ, ਦੇਖ ਕਿਵੇਂ ਸਾਲਾ ਹਾੜੇ ਕੱਢਦਾ, ਪਿੱਟਦਾ, ਕਿਉਂ ਕੋਹੜ ਚੱਲਿਆ ਤੇਰੇ? ਜਿਹੜੇ ਨੇ ਦੇਣੇ ਨੇ ਉਹ ਜ਼ਰੂਰ ਦੇਊਗਾ, ਦੂਜਿਆਂ ਦੀਆਂ ਚਾਹੇ ਸਾਲਿਆ ਲੱਤਾਂ ਦੱਬੀ ਜਾ। ਗੇਂਦਾ ਆਪਣੇ ਆਪ ਹੀ ਬੋਲਦਾ। ਮੰਗਣ ਬਾਰੇ ਉਹਦਾ ਨਜ਼ਰੀਆ ਸਪਸ਼ਟ ਸੀ।
ਅਸੀਂ ਵੀ ਬੰਦੇ ਆਂ ਜੇ। ਤੇ ਉਹਦੀਆਂ ਨਿਰਜੋਤ ਅੱਖਾਂ ਵਿੱਚੋਂ ਹੰਝੂ ਆ ਜਾਂਦੇ। ਗੇਂਦਾ ਜਿਵੇਂ ਹਾਰ ਗਿਆ ਹੋਵੇ, ਨਿੱਸਲ ਹੋ ਗਿਆ ਹੋਵੇ। ਉਹ ਖੀਸੇ ਵਿੱਚ ਹੱਥ ਪਾਈ ਜੇਬ ਵਿਚਲੇ ਥੋੜ੍ਹੇ ਜਿਹੇ ਸਿੱਕਿਆਂ 'ਤੇ ਉਂਗਲਾਂ ਨਾਲ ਕਿਨਾਰੇ ਟੋਹੰਦਾ ਗਿਣਦਾ। ਸਾਰੇ ਦਿਨ ਵਿੱਚ ਉਹ ਰੋਟੀ ਤੇ ਇੱਕ ਇੱਕ ਦੋ ਡੰਗ ਦੀ ਚਾਹ ਹੀ ਬੜੀ ਮੁਸ਼ਕਲ ਨਾਲ ਬਣਾਉਂਦਾ। ਪਹਿਲੇ ਦਿਨ ਚੰਗੇ ਸੀ, ਸੋਹਣਾ ਗੁਜ਼ਾਰਾ ਹੋਈ ਜਾਂਦਾ ਸੀ। ਹੁਣ ਤਾਂ ਸਿਗਰਟਾਂ ਦੀ ਡੱਬੀ ਸੱਠ ਪੈਸਿਆਂ ਦੀ, ਚਾਹ ਦਾ ਕੱਪ ਚਾਲੀ ਪੈਸਿਆਂ ਦਾ। ਉਹ ਮਹਿੰਗਾਈ ਦਾ ਰੋਣਾ ਰੋਂਦਾ। ਉਸਦੇ ਮੱਥੇ ਵਿੱਚ ਵੱਟ ਪਏ ਹੁੰਦੇ, ਪਰ ਉਹਦਾ ਭਰਾ ਮਾੜਾ ਕੁਝ ਚੰਗਾ ਬਣਾ ਲੈਂਦਾ। ਕਦੀ-ਕਦੀ ਦਾਰੂ ਦੇ ਪਈਏ ਜੋਕਰੇ ਵੀ। ਅਖੀਰਲੇ ਬੱਸ ਸ਼ਾਮ ਦੇ ਸਾਢੇ ਛੇ ਵਜੇ ਅੱਡਾ ਛੱਡ ਜਾਂਦੀ ਤੇ ਗੇਂਦਾ ਤੇ ਮਾੜੇ ਮੁਸਾਫਰਖਾਨੇ ਕੋਲ ਇਕੱਠੇ ਹੋ ਜਾਂਦੇ। ਰੋਜ਼ ਮਾੜੇ ਦਾ ਇਹੀ ਸਵਾਲ ਹੁੰਦਾ ਗੇਂਦੇ ਨੂੰ, "ਕੀ ਬਣਿਆ ਅੱਜ ਓਏ?" "ਸੁਆਹ।" ਗੇਂਦੇ ਦਾ ਰੋਜ਼ ਇਹੀ ਉੱਤਰ ਹੁੰਦਾ। "ਤੈਨੂੰ ਸਾਲਿਆ ਮੰਗਣਾ ਵੀ ਨਹੀਂ ਆਉਂਦਾ, ਹੈਂਕੜ ਨਾਲ ਮੰਗਦਾ ਜਿਵੇਂ ਥਾਣੇਦਾਰ ਹੁੰਦਾ। ਮਾੜਾ ਉਹਨੂੰ ਘੂਰਦਾ। "ਆਹੋ, ਤੈਨੂੰ ਬਾਹਲਾ ਆਉਂਦਾ ਮੰਗਣਾ, ਜਿਵੇਂ ਕੋਹੜ ਚੱਲਿਆ ਹੁੰਦਾ, ਐਂ ਬੂਹ ਬੂਹ ਬੌੜੀ ਕਰਦਾ।" ਗੇਂਦਾ ਆਪਣਾ ਨਜ਼ਰੀਆ ਦੱਸਦਾ। "ਮੈਥੋਂ ਨਹੀਂ ਐਂ ਲੋਕਾਂ ਕੋਲੋਂ ਰੀ-ਰੀ ਹੁੰਦੀ।" "ਤਾਂ ਹੀ ਫਿਰ ਰੱਜ ਕੇ ਰੋਟੀ ਖਾਂਦਾ ਸਾਲਿਆ ਨਲਾਇਕਾ।" "ਦੱਸ ਮੇਰਾ ਕੀ ਘਸ ਜਾਂਦਾ, ਚੰਗੇ ਬਣ ਜਾਂਦੇ ਐ ਆਥਣੇ ਥਕੇਵਾਂ ਲਾਹੁਣ ਜੋਕਰੇ।" ਥਕੇਵਾਂ ਲਾਹੁਣ ਤੋਂ ਉਹਦਾ ਭਾਵ ਦਾਰੂ ਦਾ ਘੁੱਟ ਪੀਣ ਤੋਂ ਹੁੰਦਾ। ਤੇ ਉਹ ਕਿਸੇ ਜੋਸ਼ ਜਿਹੇ ਨਾਲ ਠੇਕੇ ਨੂੰ ਤੁਰ ਪੈਂਦਾ। "ਮੂਤ ਪੀ ਲੈ ਸਾਲਿਆ ਇਹੋ ਜਿਹੀ ਦਾਰੂ ਅਣਖ ਵੇਚ ਕੇ।" ਗੇਂਦਾ ਜਿਵੇਂ ਚੀਕ ਉੱਠਦਾ, ਪਰ ਉਹਦਾ ਭਰਾ ਉਹਦੇ ਸ਼ਬਦਾਂ ਨੂੰ ਸੁਣਦਾ ਨਾ। ਉਹਦੇ ਪੈਰ ਠੇਕੇ ਦੇ ਰਾਹ ਦੇ ਵਾਕਫ਼ ਸਨ। ਉਹ ਤੇਜ਼ ਕਦਮੀਂ ਠੇਕੇ 'ਚ ਜਾ ਪੁੱਜਦਾ ਤੇ ਪਾਨ ਦੀ ਮੁੱਠੀ ਉਹ ਠੇਕੇਦਾਰ ਕੋਲ ਢੇਰੀ ਕਰ ਦਿੰਦਾ। ਠੇਕੇਦਾਰ ਪਊਆ ਦਿੰਦਾ ਤੇ ਉਹ ਉੱਥੇ ਹੀ ਗਲਾਸ ਵਿੱਚ ਪਾ ਕੇ ਇੱਕੋ ਢੀਕ 'ਚ ਪੀ ਜਾਂਦਾ। ਬੁੱਲ੍ਹ ਪੂੰਝਦਾ ਉਹ ਮੁਸਕਰਾਉਂਦਾ, ਖੰਘੂਰਾ ਮਾਰਦਾ, ਸੋਟੀ ਖੜਕਾਉਂਦਾ ਮੁਸਾਫਰਖਾਨੇ ਨੂੰ ਤੁਰ ਪੈਂਦਾ ਝੂਲਦਾ ਹੋਇਆ। ਅਜਿਹੇ ਸਮੇਂ ਉਹ ਪਾਟੇ ਬਾਂਸ ਵਰਗੀ ਆਵਾਜ਼ ਵਿੱਚ ਗਾਉਂਦਾ ਤੇ ਫਿਰ ਦੋਹਾਂ ਹੱਥਾਂ ਦਾ ਘੁੱਗੂ ਬਣਾ ਕੇ ਜ਼ੋਰ ਦੀ ਕੋਇਲ ਬੁਲਾਉਂਦਾ, ਗੋਂਦੇ ਵਾਂਗ ਹੀ। ਉਹਦੇ ਜਾਂਦੇ ਨੂੰ ਗੋਂਦਾ ਰੋਟੀ ਖਾ ਕੇ ਨੇੜੇ ਦੇ ਢਾਬੇ 'ਚੋਂ ਮੁਸਾਫਰਖਾਨੇ ਜਾ ਵੜਦਾ ਤੇ ਮਾੜਾ ਝੂਲਦਾ ਝੂਲਦਾ ਕਾਫ਼ੀ ਦੇਰ ਬਾਅਦ ਰੋਟੀ ਖਾ ਕੇ ਮੁਸਾਫਰਖਾਨੇ ਪਹੁੰਚਦਾ। "ਗੋਂਦਿਆ, ਸੌਂ ਗਿਆ ਓਏ?" ਜਾਂਦੇ ਹੀ ਮਾੜਾ ਪੁੱਛਦਾ। "ਊਂ ਹੂੰ, ਨਹੀਂ ਤਾਂ," ਗੋਂਦੇ ਦਾ ਉੱਤਰ ਹੁੰਦਾ। "ਕਿਉਂ?" "ਸਿਰ ਜਿਹਾ ਦੁਖਦਾ ਥੋੜ੍ਹਾ।" "ਪੀ ਲਿਆ ਕਰ ਘੁੱਟ।" ਬੋਲਦਾ ਹੋਇਆ ਮਾੜਾ ਉਤਾਂਹ ਹੇਠਾਂ ਅੱਖਾਂ ਘੁਮਾਉਂਦਾ। "ਲੱਗਦਾ ਪੀਣ ਦਾ, ਰੋਟੀ ਤਾਂ ਮਿਲਦੀ ਨਹੀਂ ਚੰਗੂ।" ਗੋਂਦਾ ਪਾਸਾ ਮੋੜ ਲੈਂਦਾ, ਜਿਵੇਂ ਉਸ ਨੂੰ ਇਸ ਗੱਲ ਤੋਂ ਸਖ਼ਤ ਨਫ਼ਰਤ ਹੋਵੇ। "ਐਵੇਂ ਵਹਿਮ ਐ ਤੈਨੂੰ, ਜੇ ਚਿੱਤ ਧਾਰ ਲਈਏ ਤਾਂ ਸਭ ਕੁਝ ਮਿਲ ਜਾਂਦਾ। ਮੈਨੂੰ ਕਿਵੇਂ ਮਿਲ ਜਾਂਦਾ? ਤੇਰੀ ਕਿਸਮਤ ਹੋਰ ਬਾਈ, ਮੇਰੀ ਹੋਰ, ਚਾਹੇ ਆਪਾਂ ਸਕੇ ਭਰਾ ਆਂ, ਪਰ ਕਿਸਮਤ ਤਾਂ ਨਹੀਂ ਇੱਕੋ ਜਿਹੀ। ਜਾਂ ਪਤਾ ਨਹੀਂ ਤੈਨੂੰ ਲੋਕ ਹੀ ਚੰਗੇ ਟੱਕਰਦੇ ਐ, ਪਰ ਮੈਨੂੰ ਤਾਂ ਕੋਈ ਸਾਲਾ ਲੋਕਾਂ ਨੂੰ ਗਾਲ੍ਹ ਦੇ ਕੇ ਗੋਂਦਾ ਸਾਰੀ ਗੱਲ ਉਲਟੀ ਕਰ ਦਿੰਦਾ। "ਕਿਸਮਤ ਤਾਂ ਕੀਹਦੀ ਚੰਗੀ ਐ, ਚੰਗੀ ਹੁੰਦੀ ਰੱਬ ਅੱਖਾਂ ਨਾ ਦੇ ਦਿੰਦਾ?" ਮਾੜਾ ਬੋਲਦਾ। "ਇਹੋ ਜਿਹੇ ਰੱਬ ਦੀ ਭੈਣ ਨੂੰ।" ਅੱਕਿਆ ਗੋਂਦਾ ਰੱਬ ਨੂੰ ਵੀ ਗਾਲ੍ਹ ਕੱਢਦਾ। "ਮਾੜਿਆ ਓਏ," ਗੋਂਦਾ ਪੁੱਛਦਾ, "ਲੋਕ ਚਾਨਣ ਤੇ ਹਨੇਰੇ ਦੀਆਂ ਗੱਲਾਂ ਕਰਦੇ ਐ, ਇਹ ਚਾਨਣ ਕਿਹੋ ਜਿਹਾ ਹੁੰਦਾ?" ਉਹ ਅੱਖਾਂ ਘੁਮਾਉਂਦਾ। ਮੂੰਹ ਤੋਂ ਬੋਰੀ ਦਾ ਪਾਟਿਆ ਪੱਲੜ ਲਾਹ ਲੈਂਦਾ। "ਤੇਰੇ ਵਰਗੇ ਲੋਕਾਂ ਨੂੰ ਕੀ ਪਤਾ ਚਾਨਣ ਦਾ? ਮੈਨੂੰ ਤਾਂ ਹੁਣ ਚਾਨਣ ਹੀ ਚਾਨਣ ਦੀਂਹਦਾ।" ਮਾੜਾ ਨਸ਼ੇ 'ਚ ਝੂਲਦਾ ਹੋਇਆ ਬੋਲਦਾ। "ਦੀਂਹਦਾ ਤੈਨੂੰ ਮਹਾਂਦੇਵ ਨੂੰ।" ਗੋਂਦਾ ਫਿਰ ਗਾਲ੍ਹ ਕੱਢਦਾ। "ਜੇ ਕਦੇ ਪੀਤੀ ਹੋਵੇ ਤਾਂ ਤੈਨੂੰ ਪਤਾ ਲੱਗੇ, ਤੂੰ ਤਾਂ ਸਾਲਿਆ ਸੱਚੀਂ-ਮੁੱਚੀਂ ਅੰਨ੍ਹਾ ਏਂ।" "ਮਾੜਿਆ, ਸੱਚੀਓਂ ਪੀਣ ਨਾਲ ਚਾਨਣ ਦੀਂਹਦਾ?" ਗੇਂਦਾ ਉੱਭੜ ਬਾਹਿਆਂ ਵਾਂਗ ਉੱਠ ਬਹਿੰਦਾ। "ਤੇ ਹੋਰ?" "ਐਂ ਨਹੀਂ ਪਤਾ, ਬੱਸ ਚਿੱਤ ਜਿਹਾ ਖੁਸ਼ ਹੁੰਦਾ ਜਿਵੇਂ ਜਿਵੇਂ ਤੇ ਨਾਲੇ ਸਿਰ ਘੁੱਕਦਾ।" "ਆਹੋ, ਜਿਵੇਂ ਝੂਟੇ ਲੈ ਰਹੇ ਹੁੰਨੇ ਆਂ।" ਉਹਦਾ ਭਰਾ ਕਹਿੰਦਾ। "ਸਿਰ ਘੁੱਕਦਾ? ਚੰਗਾ ਚਾਨਣ ਐ ਇਹ।" ਗੋਂਦੇ ਨੂੰ ਜਿਵੇਂ ਸਮਝ ਨਾ ਆਉਂਦੀ। "ਜੇ ਤੇਰਾ ਸਿਰ ਘੁੱਕਿਆ ਹੋਵੇ ਤਾਂ ਤੈਨੂੰ ਪਤਾ ਲੱਗੇ। ਨਾਲੇ ਸਿਰ ਘੁਕਾਉਣ 'ਤੇ ਪੈਸੇ ਲੱਗਦੇ ਐ? ਆਥਣੇ ਦੇਖਿਆ ਕਰ ਕਿੰਨਾ ਇਕੱਠ ਹੁੰਦਾ ਠੇਕੇ 'ਚ।" "ਚਾਨਣ 'ਤੇ ਪੈਸੇ ਲੱਗਦੇ ਐ?" ਗੇਂਦੇ ਦੀ ਲਾਰ ਉਸ ਦੇ ਬੁੱਲ੍ਹਾਂ ਦੇ ਬਾਹਰ ਡਿੱਗ ਪੈਂਦੀ। "ਪੈਸੇ ਬਣਾਉਣ ਦਾ ਢੰਗ ਕਿਸੇ-ਕਿਸੇ ਨੂੰ ਐ। ਤੂੰ ਰੋਟੀ ਮਸਾਂ ਖਾਨਾਂ, ਮੈਂ ਪਊਏ ਜੋਕਰੇ ਬਣਾ ਲੈਨਾਂ। ਹੈ ਤਾਂ ਆਪਣੇ ਵਰਗੀ ਅੰਨ੍ਹੀ, ਉਹ ਮੇਰੇ ਨਾਲੋਂ ਵੀ ਬਣਾ ਲੈਂਦੀ ਐ।" "ਉਹ ਵੱਧ ਕਿਵੇਂ ਬਣਾਉਂਦੀ ਐ?" ਗੇਂਦੇ ਦੀ ਉਤਸੁਕਤਾ ਜਾਗੀ। "ਮਿੱਠੇ ਬੋਲਾਂ ਨੂੰ ਮਿਲਦੇ ਨੇ। ਤੇ ਨਾਲੇ ਨਾਲੇ ਉਹ ਤੀਵੀਂ ਐ।" "ਤੀਵੀਂ ਕੀ ਹੁੰਦੀ ਐ ਮਾੜਿਆ?" ਗੇਂਦਾ ਹਨੇਰੇ ਵਿੱਚ ਤੇਜ਼ੀ ਨਾਲ ਅੱਖਾਂ ਘੁਕਾਉਂਦਾ। "ਐਂ ਤਾਂ ਨਹੀਂ ਪਤਾ, ਪਰ ਉਹਦਾ ਮਾਸ ਬੜਾ ਕੂਲਾ ਹੁੰਦਾ।" ਮਾੜਾ ਉੱਤਰ ਦਿੰਦਾ। ਉਹ ਨਸ਼ੇ ਵਿੱਚ ਸਿਰ ਹਿਲਾਉਂਦਾ। ਬੱਸ ਲਪਟ ਮਾਰਦੀ ਐ ਉਹਦੇ ਕੋਲੋਂ। ਮਾਨਸ਼ਾਹੀਆਂ ਦੀ ਬੱਸ 'ਚੋਂ ਜਿਹੜਾ ਪਹਿਲਾ ਟਾਈਮ ਐ, ਬੜੀ ਭੀੜ, ਜਦ ਉਤਰਨ ਲੱਗਿਆ ਬੱਸ ਇੱਕ ਤੀਵੀਂ ਦੀ ਬਾਂਹ ਘਸਰ ਗਈ ਮੇਰੇ ਨਾਲ। ਜਾਣੀ ਕੋਈ ਬਾਹਲੀ ਕੂਲੀ ਚੀਜ਼ ਹੁੰਦੀ ਐ। ਦੱਸਦਾ ਹੋਇਆ ਮਾੜਾ ਜਿਵੇਂ ਸਵਾਦ ਲੈਣ ਲੱਗਿਆ। "ਫਿਰ ਤਾਂ ਗੁਲਾਬੋ ਵੀ ਤੀਵੀਂ ਐ, ਉਹ ਵੀ ਕੂਲੀ ਹੋਊ?" ਹੈਰਾਨੀ ਵਿੱਚ ਅੱਖਾਂ ਘੁਮਾਉਂਦੇ ਗੋਂਦੇ ਨੇ ਪੁੱਛਿਆ। "ਤੇ ਹੋਰ, ਖ਼ਬਰੈ ਕੂਲੀ ਕਰਕੇ ਲੋਕ ਉਹਨੂੰ ਪੈਸੇ ਦਿੰਦੇ ਐ।" ਮਾੜਾ ਉੱਚੀ-ਉੱਚੀ ਹੱਸ ਪਿਆ। "ਲੈ ਆਪਣੇ ਮਾਸ ਦੇਖ, ਜਿਵੇਂ ਦਰੱਖਤ ਦੇ ਤਣੇ ਤੇ ਦੀ ਬਾਂਹ 'ਤੇ ਹੱਥ ਫੇਰਦੇ।" ਮਾੜਾ ਬਾਂਹ 'ਤੇ ਹੱਥ ਫੇਰਦਾ ਬੋਲਿਆ। ਬੱਸ ਇਹੋ ਜਿਹੀਆਂ ਗੱਲਾਂ ਕਰਦੇ-ਕਰਦੇ ਉਹ ਸੌਂ ਜਾਂਦੇ। ਇੱਕ ਰਾਤ ਇਹਨਾਂ ਗੱਲਾਂ ਪਿੱਛੋਂ ਘੂਕ ਸੁੱਤਾ ਗੋਂਦਾ ਸੁਪਨੇ ਵਿੱਚ ਗੁਲਾਬੋ ਦਾ ਪਿੰਡਾ ਟੋਹ-ਟੋਹ ਵੇਖਦਾ ਰਿਹਾ। ਨਰਮ ਕੂਲਾ-ਕੂਲਾ ਮਾੜਿਆ। ਰਾਤ ਬਹੁਤ ਹੀ ਵਧੀਆ ਸੁਪਨਾ ਆਇਆ। ਚਿੜੀਆਂ ਦਾ ਚੀਕਣਾ ਸੁਣ ਕੇ ਉਹ ਉੱਭੜ ਵਾਹਿਆਂ ਵਾਂਗ ਉੱਠਿਆ, ਪਰ ਮਾੜਾ ਪਹਿਲਾਂ ਹੀ ਉੱਠ ਕੇ ਜੰਗਲ ਪਾਣੀ ਚਲਿਆ ਗਿਆ ਸੀ। ਬਖਿਆ ਬੋਲਦਾ ਨਹੀਂ। ਇੱਕ ਵਾਰ ਉਹਨੇ ਹੋਰ ਆਵਾਜ਼ ਦਿੱਤੀ, ਪਰ ਜਦ ਫਿਰ ਕੋਈ ਉੱਤਰ ਨਾ ਆਇਆ, ਫਿਰ ਉਹ ਸੋਟੀ ਚੁੱਕ ਬਾਹਰ ਨੂੰ ਤੁਰ ਪਿਆ। ਉਹ ਗੁਣਗੁਣਾ ਰਿਹਾ ਸੀ। ਉਹਦੀ ਤੋਰ ਵਿੱਚ ਰਵਾਨੀ ਸੀ।
ਜਦੋਂ ਉਹ ਵਾਪਸ ਮੁੜਿਆ, ਪ੍ਰੀਤ ਬੱਸ ਵਾਲਿਆਂ ਦੀ ਪੌਣੇ ਅੱਠ ਵਾਲੀ ਬੱਸ ਆਈ ਖੜ੍ਹੀ ਸੀ। ਉਸ ਵਿੱਚ ਗੁਲਾਬੋ ਭੀਖ ਮੰਗ ਰਹੀ ਸੀ। ਗੇਂਦੇ ਦਾ ਜੀਅ ਕੀਤਾ ਕਿ ਉਹਦੀ ਆਵਾਜ਼ ਧਿਆਨ ਨਾਲ ਸੁਣੇ। ਕਿੰਨੀ ਮਿੱਠੀ ਸੀ। "ਦਿਓ ਵੇ ਭਾਈ ਅੰਨ੍ਹੀ ਮੁਥਾਜ ਨੂੰ, ਤੁਹਾਡੇ ਬੱਚੜੇ ਜਿਉਣ।" ਗੇਂਦਾ ਆਵਾਜ਼ ਸੁਣ ਬਿਸਮਾਦ ਜਿਹੇ ਵਿੱਚ ਆ ਗਿਆ। ਉਹ ਪੱਥਰ ਬਣਿਆ ਇੱਕੋ ਥਾਂ ਖੜ੍ਹਾ ਰਿਹਾ, ਮੁਸਕਰਾਉਂਦਾ ਰਿਹਾ। ਕੰਡਕਟਰ ਨੇ ਵਿਸਲ ਮਾਰ ਦਿੱਤੀ। ਗੱਡੀ ਤੁਰ ਪਈ। ਗੁਲਾਬੋ ਥੱਲੇ ਉਤਰ ਗਈ। "ਗੁਲਾਬੋ!" ਗੇਂਦੇ ਨੇ ਆਵਾਜ਼ ਦਿੱਤੀ। "ਗੇਂਦਾ ਐ ਮਖਿਆਂ?" ਗੁਲਾਬੋ ਨੇ ਵੀ ਹੇਠਾਂ ਉਤਾਂਹ ਅੱਖਾਂ ਘੁਮਾਈਆਂ। ਉਸ ਦੇ ਬੁੱਲ੍ਹ ਮੁਸਕਰਾਏ। "ਤੂੰ ਸੁਨੇਹਾ ਈ ਉੱਠ ਖੜ੍ਹੀ?" ਗੇਂਦੇ ਨੂੰ ਜਿਵੇਂ ਗੱਲ ਕਰਨ ਲਈ ਕੋਈ ਗੱਲ ਨਾ ਔੜੀ। "ਸੁਨੇਹਾ ਵੇ ਫੋਟ, ਇਹ ਪ੍ਰੀਤ ਆਲਿਆਂ ਦੀ ਬੱਸ ਐ। ਏਦੂੰ ਪਹਿਲਾਂ ਦੋ ਬੁਢਲਾਡੇ ਨੂੰ ਤੇ ਦੋ ਬਰਨਾਲੇ ਨੂੰ ਵਗ ਗਈਆਂ। ਇਹ ਸੁਨੇਹਾ ਕਿਤੇ?" ਗੁਲਾਬੋ ਹੱਸੀ। ਗੇਂਦਾ ਸ਼ਰਮਿੰਦਾ ਜਿਹਾ ਹੋਇਆ। ਉਸ ਨੂੰ ਸਮਝ ਨਾ ਆਈ ਕਿ ਉਸ ਨੂੰ ਕੀ ਹੋ ਗਿਆ ਸੀ। "ਮਖਿਆਂ ਉਰੇ ਆਈਂ ਗੁਲਾਬੋ।" ਅੱਖਾਂ ਉਤਾਂਹ ਹੇਠਾਂ ਘੁਮਾਉਂਦਿਆਂ ਉਹ ਉਂਗਲਾਂ ਦੀਆਂ ਚੁਟਕੀਆਂ ਜਿਹੀਆਂ ਵਜਾਉਣ ਲੱਗਿਆ। ਗੁਲਾਬੋ ਆਵਾਜ਼ ਵੱਲ ਵਧੀ। "ਵੇ ਹਾਂ।" ਨੇੜੇ ਆ ਕੇ ਉਹ ਬੋਲੀ। "ਮਖਿਆਂ ਹੱਥ ਕਰ ਆਪਦਾ ਮੇਰੇ ਬੰਨੀ। ਖਾਣ ਨੂੰ ਲਿਆਂਦਾ ਕੁਛ? ਇਹੋ ਜਿਹੀ ਗੱਲ ਐ ਕੋਈ?" ਪਰ ਗੇਂਦੇ ਨੇ ਕੋਈ ਉੱਤਰ ਨਾ ਦਿੱਤਾ। ਉਹ ਉਹਦਾ ਹੱਥ ਫੜ ਪਲੋਸਣ ਲੱਗਿਆ। "ਮਖਿਆਂ ਗੱਲ ਕੀ ਐ?" ਗੁਲਾਬੋ ਹੈਰਾਨ ਸੀ। "ਗੁਲਾਬੋ, ਤੇਰਾ ਹੱਥ ਬੜਾ ਕੂੜਾ ਐ।" ਗੇਂਦਾ ਕੋਈ ਸਵਾਦ ਜਿਹਾ ਮਹਿਸੂਸ ਕਰਦਾ ਬੋਲਿਆ। "ਫੋਟ ਬੇਸ਼ਰਮ, ਥੱਪੜ ਖਾਣੇ ਐ?" ਕਹਿੰਦੀ ਹੋਈ ਗੁਲਾਬੋ ਨੇ ਹੱਥ ਖਿੱਚ ਲਿਆ, ਜਿਵੇਂ ਕਿਸੇ ਗਰਮ ਚੀਜ਼ ਨਾਲ ਉਸ ਦਾ ਹੱਥ ਛੂਹ ਲਿਆ ਹੋਵੇ। ਗੇਂਦਾ ਮੁਸਕਰਾ ਰਿਹਾ ਸੀ। ਉਹ ਚੁਟਕੀਆਂ ਜਿਹੀਆਂ ਵਜਾਉਣ ਲੱਗਿਆ, ਪਰ ਦੂਜੇ ਹੀ ਪਲ ਉਹ ਇੱਕ ਹੱਥ ਨਾਲ ਆਪਣੀ ਬਾਂਹ ਪਲੂਸਣ ਲੱਗਿਆ, ਜਿਵੇਂ ਗੁਲਾਬੋ ਦੇ ਹੱਥ ਦੀ ਛੋਹ ਕਿਆਸ ਕਰ ਰਿਹਾ ਹੋਵੇ, ਤੇ ਹੌਲੇ-ਹੌਲੇ ਲੋਰ 'ਚੋਂ ਨਿੱਕੇ-ਨਿੱਕੇ ਕਦਮ ਭਰਦਾ ਉਹ ਮੁਸਾਫ਼ਰਖਾਨੇ ਵੱਲ ਵਧ ਗਿਆ।